ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪ ਜੀ ਦੇ ਨਾਲ ਸਾਰੀ ਸੰਗਤ ਦੇ ਸਾਹਮਣੇ ਇੱਕ ਵਿਸ਼ਾ ਲੈ ਕੇ ਰੂਬਰੂ ਹੋਈ ਹਾਂ, ਉਸ ਅਦਿੱਖ ਸ਼ਕਤੀ ਬਾਰੇ ਜਿਸ ਨੂੰ ਭਾਲਣ ਲਈ ਜਾਂ ਜਿਸ ਤੱਕ ਪਹੁੰਚ ਕਰਨ ਲਈ ਸਾਰੀ ਲੋਕਾਈ ਤਰਲੋ ਮੱਛੀ ਹੋ ਰਹੀ ਹੈ, ਆਪਣੇ ਆਪਣੇ ਮਤ ਅਨੁਸਾਰ ਮਾਰਗ ਅਪਣਾ ਰਹੀ ਹੈ। ਉਹ ਹੈ ਜੀ ਕਿ ਪਰਮਾਤਮਾ ਇੱਕ ਬੁਝਾਰਤ ਹੈ। ਸੱਚਮੁੱਚ ਪਰਮਾਤਮਾ ਆਪਣੇ ਆਪ ਵਿੱਚ ਇੱਕ ਬਹੁਤ ਹੀ ਅਦਭੁਤ ਗੁੰਝਲਦਾਰ ਬੁਝਾਰਤ ਹੈ ਜੀ। ਗੁੱਝਾ ਭੇਦ ਹੈ ਜੋ ਲੱਭਿਆਂ ਲੱਭਦਾ ਨਹੀਂ, ਜਿਸ ਦੀ ਬੁੱਝ ਪਾਉਣੀ ਸਾਡੇ ਸੀਮਤ ਬੁੱਧੀ ਵਾਲੇ ਮਨੁੱਖਾਂ ਲਈ ਕਠਿਨ ਹੈ, ਭਾਵੇਂ ਔਖੀ ਹੈ ਪਰ ਨਾਮੁਮਕਿਨ ਵੀ ਨਹੀਂ। ਉਹ ਅਦਿੱਖ ਸ਼ਕਤੀ ਕਿਸੇ ਇੱਕ ਥਾਂ ਉੱਤੇ ਨਾ ਹੋਣ ਕਾਰਨ ਦਿਖਾਈ ਨਹੀਂ ਦਿੰਦੀ, ਕਿਉਂਕਿ ਉਸ ਦਾ ਕੋਈ ਰੰਗ ਰੂਪ ਜਾਂ ਆਕਾਰ ਨਹੀਂ ਹੈ। ਨਾ ਉਹ ਜੰਮਦਾ ਹੈ ਤੇ ਨਾ ਹੀ ਉਸ ਦੀ ਮੌਤ ਹੋਈ ਹੁੰਦੀ ਹੈ। ਪੰਚਮ ਪਾਤਸ਼ਾਹ ਦਾ ਰਾਗ ਗਉੜੀ ਅੰਦਰ ਫਰਮਾਨ ਹੈ, ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਭਾਵੇਂ ਕਿ ਆਪਣੇ ਆਪਣੇ ਮਤਾਂ ਅਨੁਸਾਰ ਪਰਮਾਤਮਾ ਨੂੰ ਕੋਈ ਕਿਸੇ ਦਿਸ਼ਾ ਵੱਲ ਦੱਸ ਰਿਹਾ ਹੈ, ਕੋਈ ਦਿਸ ਕਿਸੇ ਦਿਸ਼ਾ ਵੱਲ ਦੱਸ ਰਿਹਾ ਹੋਵੇ, ਪਰ ਕੋਈ ਭਾਵੇਂ ਸੱਤਵੇਂ ਅਸਮਾਨ 'ਤੇ ਦੱਸ ਰਿਹਾ ਹੋਵੇ, ਪਰ ਉਸ ਨੂੰ ਦੇਖਣ ਦੀ ਚਾਹਤ ਸਾਰੇ ਸੰਸਾਰ ਦਾ ਭ੍ਰਮਣ ਕਰਨ ਨਾਲ ਵੀ ਪੂਰੀ ਨਹੀਂ ਹੋ ਸਕਦੀ। ਫਿਰ ਉਸ ਦੀ ਖੋਜ ਕਰਨ ਦਾ ਸਾਡੇ ਕੋਲ ਇੱਕੋ ਇੱਕ ਰਸਤਾ ਹੈ ਜੀ ਕਿ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਕੋਲੋਂ ਪੁੱਛਿਆ ਜਾਏ। ਭਗਤ ਕਬੀਰ ਜੀ ਫਰਮਾਉਂਦੇ ਹੈ ਫਰਮਾਉਂਦੇ ਹਨ, ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੇ ਖਾਏ। ਸੋ ਗੁਰਬਾਣੀ ਸਾਨੂੰ ਇਹੋ ਸਮਝਾਉਂਦੀ ਹੈ ਕਿ ਅਕਾਲ ਪੁਰਖ ਸਗਲ ਘਟਾਂ ਵਿੱਚ, ਕਣ ਕਣ ਵਿੱਚ ਤੇ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਸਮਾਇਆ ਹੋਇਆ ਹੈ। ਫਿਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਣ ਕਣ ਵਿੱਚ ਵਸਦੇ ਪ੍ਰਭੂ ਨੂੰ ਕਿੱਥੇ ਲੱਭਿਆ ਜਾਏ? ਸਾਡਾ ਮਨ ਤਾਂ ਮੈਗਲ ਦੀ ਤਰ੍ਹਾਂ ਹੈ, ਹਾਥੀ ਦੀ ਤਰ੍ਹਾਂ ਹੈ, ਮੋਟਾ ਹੈ, ਬੁੱਧੀ ਦੀ ਸਮਝ ਵੀ ਥੋੜ੍ਹੀ ਹੈ। ਫਿਰ ਇੱਥੇ ਪਹਿਲੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਬਾਝ ਗੁਰੂ ਗੁਬਾਰ ਹੈ, ਬਿਨ ਸ਼ਬਦੇ ਬੂਝ ਨਾ ਪਾਏ, ਗੁਰਮਤਿ ਪ੍ਰਗਾਸ ਹੋਏ, ਸੱਚ ਰਹੇ ਲਿਵ ਲਾਏ। ਫਿਰ ਸਾਨੂੰ ਆਪਣੇ ਗੁਰੂ ਕੋਲੋਂ ਹੀ ਪੁੱਛਣਾ ਪਏਗਾ ਕਿ ਸਾਰੇ ਪਾਸੇ ਵਿਆਪਕ ਪ੍ਰਭੂ ਦੀ ਭਾਲ ਕਿਵੇਂ ਹੋ ਸਕਦੀ ਹੈ। ਗੁਰੂ ਦੀ ਬਾਣੀ ਅਨੁਸਾਰ ਸੱਚ ਨੂੰ ਬੁੱਝਣ ਲਈ ਗੁਰ ਸ਼ਬਦ ਦੀ ਵਿਚਾਰ ਕਰਕੇ ਖੋਜ ਦਾ ਰੂਪ ਅਖਤਿਆਰ ਕਰਨਾ ਪਵੇਗਾ। ਸਤਿਗੁਰ ਸਮਝਾ ਰਹੇ ਹਨ, ਜਿਵੇਂ ਲੱਕੜ ਵਿੱਚ ਅੱਗ ਹੁੰਦੀ ਹੈ ਪਰ ਸਾਨੂੰ ਦਿਖਾਈ ਨਹੀਂ ਦਿੰਦੀ, ਇੱਕ ਤੀਲੀ ਦੇਣ ਨਾਲ ਉਹ ਅੰਦਰਲੀ ਅੱਗ ਭਾਂਬੜ ਬਣ ਕੇ ਆਪਣਾ ਪ੍ਰਚੰਡ ਰੂਪ ਦਿਖਾ ਦਿੰਦੀ ਹੈ। ਫੁੱਲਾਂ ਵਿਚਲੀ ਖੁਸ਼ਬੂ ਭਾਵੇਂ ਦਿਖਾਈ ਨਹੀਂ ਦਿੰਦੀ ਪਰ ਮਹਿਸੂਸ ਕੀਤੀ ਜਾ ਸਕਦੀ ਹੈ। ਜਿਵੇਂ ਦੁੱਧ ਵਿੱਚ ਘਿਓ ਸਾਨੂੰ ਦਿਖਾਈ ਨਹੀਂ ਦਿੰਦਾ, ਪਰ ਜੇ ਜੁਗਤੀ ਨਾਲ ਰਿੜਕੀਏ ਤਾਂ ਸਾਰਾ ਘਿਓ ਬਾਹਰ ਆ ਜਾਂਦਾ ਹੈ। ਪੰਚਮ ਪਾਤਸ਼ਾਹ ਰਾਗ ਸੋਰਠ ਵਿੱਚ ਫਰਮਾ ਰਹੇ ਹਨ, ਸਗਲ ਬਨਸਪਤ ਮੈਂ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸੰਤੋ ਘਟ ਘਟ ਰਿਹਾ ਸਮਾਇਓ, ਪੂਰਨ ਪੂਰ ਰਹਿਓ ਸਰਬ ਮਾਹੇ, ਜਲ ਥਲ ਰਮਈਆ ਆਇਓ। ਸੋ ਗੁਰੂ ਪਿਆਰਿਓ, ਬਾਹਰਮੁਖੀ ਸਰੀਰਕ ਕਰਮ ਕਾਂਡ ਕਰਕੇ ਜੇ ਪਰਮਾਤਮਾ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੀਏ ਤਾਂ ਖੁਸ਼ ਨਹੀਂ ਹੋਏਗਾ, ਕਿਸੇ ਚਲਾਕੀ ਜਾਂ ਫਰੇਬ ਨਾਲ ਵੀ ਹੱਥ ਨਹੀਂ ਆ ਸਕੇਗਾ, ਕਿਉਂਕਿ ਬਾਹਰਲੇ ਕਰਮ ਕਾਂਡ ਪਾਣੀ ਨੂੰ ਰਿੜਕਣ ਦੇ ਬਰਾਬਰ ਹਨ, ਕੁਝ ਵੀ ਹਾਸਲ ਨਹੀਂ ਹੋਣਾ। ਜੇ ਮੱਖਣ ਦੀ ਭਾਲ ਕਰਨੀ ਹੈ ਤਾਂ ਦੁੱਧ ਤੋਂ ਦਹੀਂ ਬਣਾ ਕੇ ਉਸ ਨੂੰ ਰਿੜਕਣ ਨਾਲ ਹੀ ਮੱਖਣ ਦੀ ਪ੍ਰਾਪਤੀ ਹੋ ਸਕਦੀ ਹੈ। ਉਸ ਅਦ੍ਰਿਸ਼ਟ ਅਗਮ ਗੋਚਰ ਪ੍ਰਭੂ ਨੂੰ ਸਾਕਾਰ ਪ੍ਰਗਟ ਕਰਨਾ ਹੀ ਬੁੱਝਣਾ ਅਖਵਾਉਂਦਾ ਹੈ। ਅਸਲ ਗੱਲ ਤਾਂ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਝਮੇਲਿਆਂ ਵਿੱਚ ਇੰਨੇ ਵਿਅਸਤ ਹੁੰਦੇ ਹਾਂ ਕਿ ਰੱਬ ਬਾਰੇ ਸੋਚਣਾ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਜੇ ਯਾਦ ਕਰਦੇ ਹਾਂ ਤਾਂ ਆਪਣੇ ਦੁੱਖਾਂ ਕਾਰਨ ਜਾਂ ਸੰਸਾਰੀ ਪਦਾਰਥਾਂ ਦੀਆਂ ਮੰਗਾਂ ਮੰਗਣ ਲਈ, ਹੋਰ ਤਾਂ ਸਾਡੇ ਕੋਲ ਵਿਹਲ ਹੀ ਨਹੀਂ, ਕਿਉਂਕਿ ਦਿਸ ਰਿਹਾ ਸੰਸਾਰ ਹੀ ਸਾਡਾ ਜੀਵਨ ਹੁੰਦਾ ਹੈ। ਪਹਿਲੀ ਪਾਤਸ਼ਾਹੀ ਦਾ ਰਾਗ ਆਸਾ ਵਿੱਚ ਫਰਮਾਨ ਹੈ, ਸਭ ਜਪ ਸਭ ਤਪ ਸਭ ਚਤੁਰਾਈ, ਊਝੜ ਭਰਮੈ ਰਾਹੇ ਨ ਪਾਈ, ਬਿਨ ਬੂਝੇ ਕੋ ਥਾਇ ਨ ਪਾਈ, ਨਾਮ ਬਿਹੂਣੈ ਮਾਥੇ ਛਾਈ। ਸੋ ਜੇ ਮੈਂ ਕਹਾਂ ਤਾਂ ਗਲਤ ਨਹੀਂ ਹੋਏਗਾ ਕਿ ਅੱਜ ਅਜਿਹੇ ਵੀ ਬਹੁਤ ਸਾਰੇ ਲੋਕ ਹਨ ਜੋ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਹੀ ਨਹੀਂ। ਇਹ ਮਨੁੱਖ ਦੀ ਅਲਪ ਬੁੱਧੀ ਦੀ ਸਮਝ ਤੋਂ ਬਾਹਰੀ ਗੱਲ ਹੁੰਦੀ ਹੈ ਜੀ, ਕਿਉਂਕਿ ਪਰਮਾਤਮਾ ਕਿਹੜਾ ਸਾਹਮਣੇ ਦਿਖਾਈ ਦਿੰਦਾ ਹੈ। ਜੋ ਸਮਝ ਹੈ ਉਹ ਗਿਆਨ ਤੋਂ ਵੀ ਗਹਿਰੀ ਹੁੰਦੀ ਹੈ। ਜੇ ਸਮਝ ਹੀ ਸਾਡੀ ਤ੍ਰੈਗੁਣੀ ਮੋਹ ਮਾਇਆ ਦੀ ਬਿਰਤੀ ਵਾਲੀ ਹੋਵੇ ਤਾਂ ਅਸੀਂ ਸਾਰੀ ਕਾਇਨਾਤ ਵਿੱਚ ਵਰਤ ਰਹੀ ਪਰਮਾਤਮਾ ਦੀ ਹੋਂਦ ਨੂੰ ਭਲਾ ਕਿਵੇਂ ਦੇਖ ਸਕਦੇ ਹਾਂ, ਜਾਂ ਕਹਿ ਲਵੋ ਕਿ ਅਸੀਂ ਗੁਰੂ ਦੇ ਉਪਦੇਸ਼ ਤੋਂ ਸੱਖਣੇ ਹਾਂ। ਦ੍ਰਿਸ਼ਟਮਾਨ ਸੰਸਾਰ ਨੂੰ ਦੇਖਣ ਲਈ ਦੁਨਿਆਵੀ ਚੰਦ ਸੂਰਜ ਦੀ ਪ੍ਰਕਾਸ਼ ਦੀ ਜ਼ਰੂਰਤ ਹੁੰਦੀ ਹੈ ਜੀ, ਪਰ ਪਰਮਾਤਮਾ ਨੂੰ ਦੇਖਣ ਲਈ ਗੁਰੂ ਦਾ ਗਿਆਨ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ। ਇਸ ਨੂੰ ਅਸੀਂ ਆਤਮਿਕ ਪ੍ਰਕਾਸ਼ ਵੀ ਕਹਿ ਸਕਦੇ ਹਾਂ। ਫਿਰ ਗੁਰਮੁਖ ਹੋਏ ਪ੍ਰਾਣੀ ਨੂੰ ਆਤਮਿਕ ਪ੍ਰਕਾਸ਼ ਨਾਲ ਸਭ ਪਾਸੇ ਵਰਤ ਰਿਹਾ ਪਰਮਾਤਮਾ ਹੀ ਨਜ਼ਰ ਆਉਂਦਾ ਹੈ ਜੀ। ਅੱਖਾਂ ਤੋਂ ਅੰਨ੍ਹਾ ਮਨੁੱਖ ਭਾਵੇਂ ਸੰਸਾਰ ਨੂੰ ਨਹੀਂ ਦੇਖ ਸਕਦਾ, ਪਰੰਤੂ ਆਪਣੇ ਅੰਤਰਗਤ ਹੋਏ ਆਤਮਾ ਦੇ ਪ੍ਰਕਾਸ਼ ਨਾਲ ਨਿਰੰਕਾਰ ਨੂੰ ਦੇਖਣ 'ਚ ਸਫਲ ਹੋ ਜਾਂਦਾ ਹੈ। ਰਾਗ ਗਉੜੀ ਅੰਦਰ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ, ਆਵ ਨਾਇ ਸ੍ਰਿਸ਼ਟ ਮੈਂ ਆਵ ਨਾਇ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ, ਨਾਨਕ ਗੁਰਮੁਖ ਸੋ ਬੁਝੇ ਜਾ ਕੇ ਭਾਗ ਮਥੋਰ। ਕਿਉਂਕਿ ਭਾਗਾਂ ਤੋਂ ਬਿਨਾਂ ਇਸ ਦੀ ਪ੍ਰਾਪਤੀ ਨਹੀਂ ਹੁੰਦੀ, ਕੋਈ ਸਾਨੂੰ ਸੋਝੀ ਨਹੀਂ ਪੈਂਦੀ। ਗੁਰੂ ਦੀ ਬਾਣੀ ਸਾਨੂੰ ਸਮਝਾ ਰਹੀ ਹੈ ਕਿ ਪਰਮਾਤਮਾ ਅਦਿੱਖ ਸ਼ਕਤੀ ਜ਼ਰੂਰ ਹੈ, ਪਰ ਉਸ ਨੂੰ ਲੱਭਿਆ ਤਾਂ ਜਾਏ ਜੇ ਉਹ ਗੁਆਚਾ ਹੋਵੇ। ਗੁਆਚੇ ਤਾਂ ਸੰਗਤ ਜੀ ਅਸੀਂ ਫਿਰਦੇ ਹਾਂ, ਜੋ ਉਸ ਨੂੰ ਬਾਹਰ ਜਾ ਕੇ ਕਿੱਥੇ ਕਿੱਥੇ ਭਾਲ ਰਹੇ ਹਨ। ਆਪ ਸਭਨਾਂ ਨੂੰ ਪਤਾ ਹੈ ਜੀ ਮਨੁੱਖ ਕੀ ਕੀ ਅਡੰਬਰ ਕਰਦਾ ਹੈ, ਦੱਸਦਾ ਹੈ ਕਿ ਮੈਂ ਪਰਮਾਤਮਾ ਦੀ ਭਗਤੀ ਕਰ ਰਿਹਾ, ਪਰਮਾਤਮਾ ਨੂੰ ਯਾਦ ਕਰ ਰਿਹਾ।
ਉਹ ਤਾਂ ਪਰ ਉਹ ਤਾਂ ਸਾਡੇ ਅੰਦਰ ਤੇ ਬਾਹਰ ਸਭ ਜਗ੍ਹਾ ਸਭ ਥਾਂ ਤੇ ਵਿਆਪਕ ਹੈ। ਉਸ ਨੂੰ ਦੇਖਣ ਵਾਲੀ ਸਾਡੇ ਕੋਲ ਅੱਖ ਹੀ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਮਨ ਲਗਾ ਕੇ ਪੜ੍ਹੀਏ ਤੇ ਨਾਲ ਉਹਨਾਂ ਸ਼ਬਦ ਦੀ ਵਿਚਾਰ ਕਰੀਏ, ਕਿਉਂਕਿ ਸਿਰਫ ਪੜ੍ਹਨ ਨਾਲ ਸਾਨੂੰ ਜ਼ਿਆਦਾ ਕੁਝ ਹਾਸਲ ਨਹੀਂ ਹੋਣਾ। ਪੜ੍ਹਿਆ ਸੁਣਿਆ ਤਾਂ ਹੀ ਪ੍ਰਵਾਨ ਹੈ ਜੇ ਗੁਰ ਉਪਦੇਸ਼ ਨੂੰ ਮੰਨ ਕੇ ਅਸੀਂ ਅੰਦਰੋਂ ਬੁੱਝਾਂਗੇ। ਸਤਿਗੁਰੂ ਨਾਨਕ ਜੀ ਰਾਗ ਮਾਝ ਵਿੱਚ ਸਮਝਾ ਰਹੇ ਹਨ, ਕੇਤੇ ਕਹੇ ਵਖਾਣ ਕਹਿ ਕਹਿ ਜਾਵਣਾ, ਕੇਤੇ ਕਹੇ ਵਖਾਣ ਕਹਿ ਕਹਿ ਜਾਵਣਾ, ਵੇਦ ਕਹੇ ਵਖਿਆਣ ਅੰਤ ਨਾ ਪਾਵਣਾ, ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ। ਸੋ ਗੁਰ ਸ਼ਬਦ ਦੀ ਵਿਚਾਰ ਨਾਲ ਹੀ ਮਨੁੱਖ ਦੀ ਸੀਮਤ ਬੁੱਧੀ ਨੂੰ ਬਲ ਮਿਲ ਸਕਦਾ ਹੈ ਜੀ। ਜਪਜੀ ਸਾਹਿਬ ਅੰਦਰ ਜਪਜੀ ਸਾਹਿਬ ਦੀ ਬਾਣੀ ਅੰਦਰ ਸਤਿਗੁਰਾਂ ਨੇ ਪੰਜ ਖੰਡਾਂ ਵਿੱਚ ਮਨੁੱਖੀ ਦੀ ਬੁੱਧੀ ਨੂੰ ਮਨੁੱਖ ਦੀ ਬੁੱਧੀ ਨੂੰ ਵਿਵੇਕ ਹੋਣ ਦੀ ਵਿਧੀ ਸਮਝਾਈ ਹੈ ਜੀ, ਕਿ ਕਿਵੇਂ ਇਸ ਨੂੰ ਗਿਆਨ ਰੂਪੀ ਹਥੌੜੇ ਨਾਲ ਘੜਿਆ ਜਾ ਸਕਦਾ ਹੈ। ਫਿਰ ਇਹ ਅਧਿਆਤਮਿਕ ਬਲ ਪ੍ਰਾਪਤ ਹੋਣ ਨਾਲ ਇਹ ਜੋ ਸਾਡੀ ਬੁੱਧੀ ਆ ਉਹ ਵਿਵੇਕ ਹੋ ਜਾਂਦੀ ਹੈ। ਉਸ ਵਿਵੇਕ ਹੋਈ ਬੁੱਧੀ ਗੁਰੂ ਗਿਆਨ ਦੇ ਅੰਕਸ਼ ਨਾਲ ਹੀ ਮਨ ਮਨ ਰੂਪੀ ਹਾਥੀ ਤੇ ਕਰਾਰੀ ਚੋਟ ਕਰ ਸਕਦੀ ਹੈ। ਇਸ ਦਹਿ ਦੇ ਦਹਿ ਦਿਸ ਧਾਮ ਦੇ ਮਨ ਨੂੰ ਜਦੋਂ ਸੋਝੀ ਆਉਂਦੀ ਹੈ ਤਾਂ ਉਸ ਦਾ ਪਰਮਾਤਮਾ ਲਈ ਪਿਆਰ ਉਮੜਦਾ ਹੈ। ਪਰਮਾਤਮਾ ਦਾ ਭਉ ਡਰ ਤੇ ਭਾਉ ਪਿਆਰ ਪ੍ਰੇਮ ਜਦੋਂ ਮਨੁੱਖ ਦੇ ਮਨ ਵਿੱਚ ਵਸਦਾ ਹੈ ਤਾਂ ਹੀ ਉਸ ਦੀ ਸੁਰਤੀ ਪਰਮਾਰਥ ਦਾ ਰੁਖ ਕਰਦੀ ਹੈ। ਉਸ ਅਕਾਲ ਪੁਰਖ ਦੀ ਪ੍ਰੇਮਾ ਭਗਤੀ ਚ ਲੀਨ ਹੋ ਜਾਣ ਨਾਲ ਹੀ ਉਸ ਨੂੰ ਬੁੱਝਿਆ ਜਾ ਸਕਦਾ ਹੈ। ਸਰੀਰ ਤੋਂ ਉੱਠ ਕੇ ਸੁਰਤੀ ਰਾਹੀਂ ਸ਼ਬਦ ਦੀ ਕਮਾਈ ਕਰਨੀ ਹੈ। ਕੇਵਲ ਗੁਰ ਸ਼ਬਦ ਬੂਝ ਵਾਲੇ ਗੁਰਸਿੱਖ ਹੀ ਇਸ ਨੂੰ ਬੁੱਝ ਸਕੇ ਹਨ, ਉਹ ਵੀ ਆਪਣੀ ਕਾਇਆ ਦੇ ਅੰਦਰੋਂ ਹੀ। ਪਹਿਲੇ ਪਾਤਸ਼ਾਹ ਰਾਗ ਗਉੜੀ ਵਿੱਚ ਫਰਮਾਨ ਕਰਦੇ ਹਨ, ਗੁਰ ਪ੍ਰਸਾਦੀ ਬੂਝ ਲੈ, ਗੁਰ ਪ੍ਰਸਾਦੀ ਬੂਝ ਲੈ ਤਾਂ ਹੋਏ ਨਿਬੇਰਾ, ਘਰ ਘਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਬਿਨ ਗੁਰ ਸ਼ਬਦ ਨ ਛੂਟੀਐ ਦੇਖੋ ਵਿਚਾਰਾ, ਜੇ ਲੱਖ ਕਰਮ ਕਮਾਵਹੀ ਬਿਨ ਗੁਰ ਅੰਧਿਆਰਾ। ਸੋ ਗੁਰੂ ਤੇ ਬਿਨਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ, ਕੋਈ ਸਾਨੂੰ ਮਾਰਗ ਨਹੀਂ ਮਿਲਦਾ ਵੀ ਅਸੀਂ ਕੀ ਕਰੀਏ। ਪਰਮਾਤਮਾ ਰੂਪੀ ਬੁਝਾਰਤ ਨੂੰ ਬੁੱਝਣ ਲਈ ਬਿਨਾਂ ਸ਼ੱਕ ਇਹ ਪੈਂਡਾ ਸਰੀਰ ਤੋਂ ਹੀ ਸ਼ੁਰੂ ਹੁੰਦਾ ਜੀ, ਤੇ ਸਰੀਰ ਵਿੱਚੋਂ ਇਸ ਦੀ ਬੁੱਝ ਪੈਂਦੀ ਹੈ। ਸਰੀਰਕ ਇੰਦਰੀਆਂ ਰਾਹੀਂ ਇਕੱਠਾ ਕੀਤਾ ਆਤਮਿਕ ਗਿਆਨ ਸੁਰਤੀ ਰਾਹੀਂ ਮਨੁੱਖ ਦੇ ਹਿਰਦੇ ਅੰਦਰ ਪ੍ਰਵੇਸ਼ ਕਰਦਾ ਹੈ। ਜਦੋਂ ਸਰੀਰ ਰੂਪੀ ਦੀਵੇ ਵਿੱਚ ਆਤਮਿਕ ਗਿਆਨ ਦਾ ਤੇਲ ਇਕੱਠਾ ਹੋ ਜਾਏ ਤਾਂ ਪਰਮਾਤਮਾ ਦੇ ਭਾਉ ਪ੍ਰੇਮ ਦੀ ਪ੍ਰੇਮ ਦੀ ਬੱਤੀ ਉਸ ਵਿੱਚ ਰੱਖ ਕੇ ਸੱਚ ਦੇ ਗਿਆਨ ਤੋਂ ਪੈਦਾ ਵੈਰਾ ਹੋਇਆ ਵੈਰਾਗ ਰੂਪੀ ਅੱਗ ਲੈ ਕੇ ਅੱਗ ਲੈ ਕੇ ਬਾਲੀਏ ਤਾਂ ਇਹ ਦੀਵਾ ਲੱਟ ਲੱਟ ਬਲ ਜਾਂਦਾ ਹੈ।
ਕਿਉਂਕਿ ਜਦੋਂ ਪਰਮਾਤਮਾ ਦੇ ਲਈ ਸਾਡੇ ਮਨ 'ਚ ਭਾਉ ਪ੍ਰੇਮ ਪੈਦਾ ਹੁੰਦਾ ਹੈ, ਫਿਰ ਉਸ ਨੂੰ ਮਿਲਣ ਲਈ ਸਾਡੇ ਅੰਦਰ ਵਿਰਾਗ ਪੈਦਾ ਹੁੰਦਾ ਹੈ। ਉਸ ਵਿਰਾਗ ਰੂਪੀ ਅੱਗ ਲੈ ਕੇ ਉਸ ਦੀਵੇ ਨੂੰ ਬਾਲੀਏ ਤਾਂ ਦੀਵਾ ਲਟ ਲਟ ਬਲ ਜਾਂਦਾ ਹੈ, ਜਿਸ ਦੇ ਪ੍ਰਕਾਸ਼ ਨਾਲ ਉਹ ਗੁਰਮੁਖ ਸੂਖਸ਼ਮ ਨਾਲ ਜੁੜ ਜੁੜ ਜਾਂਦਾ ਹੈ, ਭਾਵ ਕਿ ਅਦਿੱਖ ਸ਼ਕਤੀ ਪਰਮਾਤਮਾ ਤੱਕ ਆਪਣੀ ਪਹੁੰਚ ਬਣਾ ਲੈਂਦਾ ਹੈ। ਸੋ ਇਸੇ ਨੂੰ ਬੁੱਝਣਾ ਕਹਿੰਦੇ ਹਨ। ਇਹ ਇੱਕੋ ਇੱਕ ਮਾਰਗ ਹੈ ਉਸ ਅਦਿੱਖ ਅਗਮ ਅਗੋਚਰ ਸ਼ਕਤੀ ਤੱਕ ਪਹੁੰਚ ਬਣਾ ਕੇ ਉਸ ਨੂੰ ਬੁੱਝ ਲੈਣ ਦਾ। ਇਹ ਇੱਕ ਆਤਮਿਕ ਵਿਸਮਾਦੀ ਅਹਿਸਾਸ ਹੈ, ਅਚਰਜ ਅਨੁਭਵ ਹੈ, ਜਿਸ ਦੇ ਨਾਲ ਗੁਰਮੁਖ ਦੇ ਜੀਵਨ ਵਿੱਚ ਨਵਾਂ ਮੋੜ ਆ ਜਾਂਦਾ ਜੀ। ਇਹ ਇੱਕ ਗੁਰਮੁਖ ਦੀ ਇਲਾਹੀ ਦੌਲਤ ਹੈ ਜਿਸ ਨੂੰ ਕੋਈ ਖੋਹ ਨਹੀਂ ਸਕਦਾ, ਧੁਰ ਤੱਕ ਉਸ ਦੇ ਨਾਲ ਹੀ ਨਿਭਦੀ ਹੈ। ਪੰਜਵੇਂ ਪਾਤਸ਼ਾਹ ਰਾਗ ਗਉੜੀ ਅੰਦਰ ਫਰਮਾਉਂਦੇ ਹਨ, ਬਸਤ ਮਾਹੇ ਲੈ ਬਸਤ ਗੜਾਈ, ਤਾਕੋ ਭਿੰਨ ਨਾ ਕਹਿਣਾ ਜਾਈ, ਬੁੱਝੈ ਬੁੱਝਣ ਹਰ ਵਿਵੇਕ, ਨਾਰਾਇਣ ਮਿਲਿਆ ਨਾਨਕ ਏਕ। ਰਾਗ ਸੋਰਠ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਹਨ, ਅੰਧਿਆਰੇ ਦੀਪਕ ਚਹੀਐ, ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਗੋਚਰ ਲਹੀਐ, ਬਸਤ ਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੇ ਤੋ ਕਿਆ ਕੀਜੇ। ਸੋ ਸਤਿਗੁਰਾਂ ਨੇ ਤੇ ਭਗਤ ਜਨਾਂ ਨੇ ਆਪਣੇ ਅੰਦਰ ਦੀ ਖੋਜ ਕਰਕੇ ਪਰਮਾਤਮਾ ਸ਼ਕਤੀ ਨੂੰ ਬੁੱਝਿਆ ਤੇ ਆਪਣੀ ਬਾਣੀ ਰਾਹੀਂ ਮਨੁੱਖਤਾ ਦਾ ਮਾਰਗਦਰਸ਼ਨ ਵੀ ਕੀਤਾ ਹੈ। ਬੁੱਝਣ ਨਾਲ ਹੀ ਗੁਰਬਾਣੀ ਦੇ ਗੁਪਤ ਖਜ਼ਾਨੇ ਰੂਹਾਨੀਅਤ ਦਾ ਭੇਤ ਖੁੱਲ੍ਹਦਾ ਹੈ ਜੀ। ਜਿਸ ਮਰਜੀਵੜੇ ਨੂੰ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਇਹ ਦਾਤ ਪ੍ਰਾਪਤ ਹੋ ਗਈ, ਉਸ ਦੀ ਬਾਹਰ ਦੀ ਸਾਰੀ ਭਾਲ ਖਤਮ ਹੋ ਜਾਂਦੀ ਹੈ। ਮਾਨਸ ਜਨਮ ਵਿੱਚ ਆਈ ਜੀਵ ਆਤਮਾ ਦਾ ਇਹੀ ਜੀਵਨ ਗੁਰਬਾਣੀ ਅਨੁਸਾਰ ਸਫਲ ਜੀਵਨ ਮੰਨਿਆ ਜਾਂਦਾ ਹੈ, ਕਿਉਂਕਿ ਉਸ ਨੂੰ ਸੋਝੀ ਪੈ ਜਾਂਦੀ ਹੈ ਕਿ ਇਸ ਸਾਰੀ ਕਾਇਨਾਤ ਵਿੱਚ ਜੋ ਵੀ ਹੋ ਰਿਹਾ ਹੈ ਉਸ ਵਿੱਚ ਆਪ ਹੀ ਵਰਤ ਰਿਹਾ ਹੈ, ਦੂਜਾ ਹੋਰ ਕੁਝ ਵੀ ਨਹੀਂ। ਇਹ ਸਾਰਾ ਪਸਾਰਾ ਉਸਦਾ ਆਪਣਾ ਹੀ ਸਰਗੁਣ ਸਰੂਪ ਹੈ ਜੀ। ਆਪਣੇ ਜੀਵਾਂ ਪਾਸੋਂ ਸਾਰਾ ਕੁਝ ਆਪ ਹੀ ਅੰਦਰ ਰਹਿ ਕੇ ਕਰਵਾ ਰਿਹਾ ਹੈ। ਪਹਿਲੀ ਪਾਤਸ਼ਾਹੀ ਰਾਗ ਗਉੜੀ ਵਿੱਚ ਫਰਮਾ ਰਹੇ ਹਨ, ਸਭ ਆਪੇ ਆਪ ਵਰਤਦਾ, ਸਭ ਆਪੇ ਆਪ ਵਰਤਦਾ, ਆਪੇ ਪਰਮਾਇਆ, ਗੁਰ ਕਿਰਪਾ ਤੇ ਬੁਝੀਐ, ਸਭ ਬ੍ਰਹਮ ਸਮਾਇਆ। ਸੋ ਗੁਰਮੁਖ ਪਿਆਰਿਓ, ਪਰਮਾਤਮਾ ਇੱਕ ਅਨੁਭਵੀ ਹਸਤੀ ਹੈ ਜੋ ਹਰ ਥਾਂ ਤੇ ਵਿਆਪਕ ਹੈ, ਪਰ ਅਨੁਭਵ ਵਿੱਚ ਆ ਕੇ ਪ੍ਰਤੱਖ ਹੋ ਜਾਂਦਾ ਹੈ। ਗੁਰਬਾਣੀ ਦੀ ਵਿਚਾਰ ਕਰਨ ਨਾਲ ਸਾਨੂੰ ਆਤਮਿਕ ਗਿਆਨ ਜ਼ਰੂਰ ਹੋ ਜਾਂਦਾ ਹੈ, ਪਰ ਜਦੋਂ ਤੱਕ ਸੁਰਤੀ ਰਾਹੀਂ ਅੰਤਰਗਤ ਨਹੀਂ ਜਾਂਦੇ ਉਦੋਂ ਤੱਕ ਅਨੁਭਵ ਗਿਆਨ ਨਹੀਂ ਹੋ ਸਕਦਾ। ਸਤਿਗੁਰ ਸਮਝਾਉਂਦੇ ਹਨ ਕਿ ਅੱਖਰਾਂ ਰਾਹੀਂ ਪੜ੍ਹ ਸੁਣ ਕੇ ਗਿਆਨ ਪ੍ਰਾਪਤ ਕਰਨਾ ਤੇ ਅੰਤਰਾਤਮਾ ਤੋਂ ਅਨੁਭਵ ਕਰਕੇ ਬੁੱਝਣਾ, ਦੋਨਾਂ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਨਿੱਜੀ ਅਨੁਭਵ ਨਾਲ ਵਿਸ਼ਵਾਸ ਹੋਰ ਵੀ ਪੱਕਾ ਤੇ ਗਹਿਰਾ ਹੋ ਜਾਂਦਾ ਹੈ। ਇਹੀ ਅਸਲ ਸੱਚ ਹੈ। ਇਹ ਅਕਾਲ ਪੁਰਖ ਦੀ ਅਕਥ ਕਥਾ ਹੈ ਜੀ, ਜੋ ਕਥੀ ਨਹੀਂ ਜਾ ਸਕਦੀ, ਨਾ ਹੀ ਕਿਸੇ ਕਿਤਾਬ ਵਿੱਚ ਲਿਖੀ ਹੋਈ ਮਿਲਦੀ ਹੈ, ਕਿਉਂਕਿ ਚਾਹੇ ਜਿੰਨਾ ਮਰਜ਼ੀ ਲਿਖਣ ਦੀ ਕੋਸ਼ਿਸ਼ ਕਰੀਏ, ਇਹ ਇਹਨਾਂ ਦੁਨਿਆਵੀ ਅੱਖਰਾਂ ਵਿੱਚ ਸਾਕਾਰ ਨਹੀਂ ਹੋ ਸਕਦੀ।
ਭਗਤ ਕਬੀਰ ਜੀ ਆਪਣੇ ਸ਼ਲੋਕ ਵਿੱਚ ਫਰਮਾ ਰਹੇ ਹਨ, ਕਬੀਰ ਚਰਨ ਕਮਲ ਕੀ ਮੌਜ ਕੋ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਰੂਹਾਨੀਅਤ ਦੀ ਸਮਝ ਬੂਝ ਵਾਲੇ ਗੁਰਸਿੱਖ ਨੂੰ ਸਾਰੀ ਕੁਦਰਤ ਵਿੱਚੋਂ ਕਾਦਰ ਹੀ ਨਜ਼ਰ ਆਉਂਦਾ ਹੈ। ਸੰਸਾਰ ਪ੍ਰਤੀ ਉਸ ਦਾ ਨਜ਼ਰੀਆ ਬਦਲ ਜਾਣ ਕਾਰਨ ਉਸ ਨੂੰ ਹਰ ਪਾਸੇ ਬ੍ਰਹਮ ਪਸਾਰਾ ਹੀ ਦਿਸਦਾ ਹੈ। ਅਜਿਹੀ ਅਵਸਥਾ ਦਾ ਮਾਲਕ ਕੋਈ ਵਿਰਲਾ ਹੀ ਹੁੰਦਾ ਜੀ, ਜੋ ਪਰਮਾਤਮਾ ਵਿੱਚ ਅਭੇਦ ਹੋ ਕੇ ਉਸੇ ਦਾ ਰੂਪ ਹੋ ਜਾਏ, ਫਿਰ ਉਸ ਦੀ ਸਾਰੀ ਕਿਰਤ ਵਿੱਚ ਉਹ ਵਰਤ ਰਿਹਾ ਦਿਖਾਈ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਸ੍ਰੀ ਰਾਗ ਵਿੱਚ ਫਰਮਾਉਂਦੇ ਹਨ, ਪਰਮਾਤਮਾ ਦੀਆਂ ਇਹਨਾਂ ਖੇਡਾਂ ਨੂੰ ਦੇਖ ਕੇ ਉਹ ਫਰਮਾ ਰਹੇ ਹਨ, ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਧਾਰ, ਰੰਗ ਰਤਾ ਮੇਰਾ ਸਾਹਿਬ, ਰਵ ਰਿਹਾ ਭਰਪੂਰ ਰਹਾਉ, ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ, ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ, ਆਪੇ ਜਾਲ ਮਨ ਘੜਾ, ਆਪੇ ਅੰਦਰ ਲਾਲ। ਸੋ ਇੱਥੇ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ ਰਾਗ ਬਿਲਾਵਲ ਵਿੱਚ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਸੋ ਸੰਗਤ ਜੀ, ਜੇ ਕੋਈ ਬੋਲਦਿਆਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਤੇ ਆਪ ਸਭਨਾਂ ਨੂੰ ਬੇਨਤੀ ਹੈ ਕਿ ਮੈਂ ਜਿੰਨੇ ਮੇਰੇ ਕੋਲ WhatsApp number ਹੈਗੇ ਉਹਨਾਂ ਕੋਲ ਮੈਂ ਆਪਣੀ ਵੀਡੀਓ YouTube 'ਤੇ ਜਦੋਂ ਪਾਉਂਦੀ ਭੇਜ ਦਿੰਦੀ ਹਾਂ, ਪਰ ਜਿੰਨੇ ਮਤਲਬ ਹੋਰ ਵੀ ਹੈਗੇ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਮੇਰੀਆਂ ਇਹ ਇਹ ਜਿਹੜੀਆਂ ਮੇਰੇ ਵਿਚਾਰ ਚੰਗੇ ਲੱਗਦੇ ਆ, ਸੋ ਮੈਂ ਆਪ ਜੀ ਨੂੰ ਬੇਨਤੀ ਕਰਦੀ ਹਾਂ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਮੇਰਾ ਜੋ ਮੇਰੀ ਸੋਚ ਆ, ਜੋ ਮੈਂ ਚਾਹੁੰਦੀ ਹਾਂ ਕਿ ਜੋ ਪਰਮਾਤਮਾ ਨੇ ਮੈਨੂੰ ਸੋਝੀ ਦਿੱਤੀ ਆ ਨਾ, ਉਹ ਮੇਰੀ ਸੋਝੀ ਜੋ ਵੀ ਉਹ ਬਾਕੀਆਂ ਤੱਕ ਵੀ ਪਹੁੰਚ ਜਾਏ। ਆਪਾਂ ਪਰਮਾਰਥ ਦੇ ਰਸਤੇ 'ਤੇ ਜਾ ਕੇ ਆਪਾਂ ਸਾਰੇ ਜਣੇ ਆਪਣਾ ਜੀਵਨ ਸਫਲ ਕਰੀਏ। ਸੋ ਅਗਲੀ ਵੀਡੀਓ ਤੱਕ ਇੰਤਜ਼ਾਰ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।